ਜੋਗੀ ਸਿੱਧ ਨਾਥ ਬ੍ਰਹਮਚਾਰੀ।
ਬੜੇ ਬੜੇ ਜੋਗੀ ਜਿਹੜੇ ਹੰਕਾਰ ਦੇ ਟਿੱਲੇ ਤੇ ਬੈਠੇ ਸੀ, ਗੋਰਖਨਾਥ, ਚਰਪਟਨਾਥ, ਘੁੱਗੂ ਨਾਥ, ਚੰਬਾ ਨਾਥ, ਇਤਾਦਿਕ ਸਤ ਸੰਗਤ ਜੀ ਬੇਅੰਤ ਜੋਗੀ ਸੀਗੇ। ਜੋਗੀ
ਤਪੀ ਦਿਗੰਬਰ ਜੇ ਪਟ ਧਾਰੀ।
ਉਹੀ ਪੰਕਤੀ ਦੇ ਅਰਥ ਨੇ।
ਜੋਗੀ ਸਿੱਧ ਨਾਥ ਬ੍ਰਹਮਚਾਰੀ।
ਜੋਗੀ ਆਪਣੇ ਆਪ ਨੂੰ ਸਿੱਧ ਮੁਕਤ ਕਹਾਉਣ ਵਾਲੇ, ਤੇ ਸਤ ਸੰਗਤ ਜੀ ਨਾਥ, ਨੌ ਨਾਥ ਮੰਨੇ ਨੇ ਇਹਨਾਂ ਵਿੱਚੋਂ ਹੀ। ਇਸੇ ਤਰ੍ਹਾਂ ਬ੍ਰਹਮਚਾਰੀ ਹੁੰਦੇ ਨੇ ਸਤ ਸੰਗਤ ਜੀ, ਜਿਹੜੇ ਬ੍ਰਹਮਚਰਜ ਰੱਖਣ, ਗ੍ਰਹਿਸਥ ਆਸ਼ਰਮ ਵਿੱਚ ਨਾ ਪ੍ਰਵੇਸ਼ ਹੋਣ। ਇਹੋ ਜਿਹੇ ਬ੍ਰਹਮਚਾਰੀ, ਬੜੇ ਬੜੇ ਜੋਗੀ ਨਾਥ ਆਦਿਕ।
ਤਪੀ ਦਿਗੰਬਰ ਜੇ ਪਟ ਧਾਰੀ।
ਪੱਟ ਬਸਤਰ ਧਾਰਨ ਵਾਲੇ ਵੀ, ਦਿਗੰਬਰ ਨਾਂਗੇ ਸਾਧੂ ਵੀ, ਇਸੇ ਤਰ੍ਹਾਂ ਬੜੇ ਬੜੇ ਤਪੱਸਿਆ ਕਰਨ ਵਾਲੇ, ਧੂਣੀਆਂ ਤਪਾਉਣ ਵਾਲੇ।
ਸੰਨਿਆਸੀ ਆਦਿਕ ਕੋ ਗਣੇ।
ਸੰਨਿਆਸੀ ਆਦਿ। ਕਿੰਨੀਆਂ ਸਾਧੂਆਂ ਦੀਆਂ ਜਮਾਤਾਂ ਗਿਣੀਆਂ ਹਿੰਦੁਸਤਾਨ ਦੇ ਅੰਦਰ, ਬੜੇ ਭੇਖ ਨੇ ਸਾਧੂਆਂ ਦੇ।
ਸਾਧ ਭੇਖ ਬਡ ਲਗ ਜੇ ਖਣੇ।
ਜਿੰਨਾ ਸਾਧੂਆਂ ਦਾ ਸਮਾਜ ਹੈ, ਸਾਰੇ ਭੇਖਾਂ ਦੇ ਅੰਦਰ ਸਾਰੇ ਇਕੱਠੇ ਹੋ ਕੇ ਜਿੰਨੇ ਛੋਟੇ ਵੱਡੇ ਹਨ।
ਕਲਯੁਗ ਮੈਂ ਤਿਨ ਕੋ ਬਡ ਮਾਨੇ।
ਕਲਯੁਗ ਦੇ ਅੰਦਰ ਬਾਬਾ ਬੁੱਢਾ ਜੀ ਕਹਿੰਦੇ ਜੀ, ਸਾਰਿਆਂ ਭੇਖਾਂ ਦੇ ਅੰਦਰ ਗੁਰੂ ਨਾਨਕ ਦੇਵ ਜੀ ਨੂੰ ਵੱਡਾ ਮੰਨਿਆ ਜਾਂਦਾ ਹੈ। ਕਿ ਕਿੰਨੇ ਕਿੰਨੇ ਪਹਿਲਾਂ ਰਿਖੀ ਮੁਨੀ ਤਪੀਸਰ ਜੋਗੀ ਨਾਥ ਦਿਗੰਬਰ ਹੋਏ, ਪਰ ਕੋਈ ਮਹਾਰਾਜ ਦੇ ਤੁਲ ਨਹੀਂ ਹੈ। ਐਡੀ ਵੱਡੀ ਮਹਿਮਾ ਗੁਰੂ ਨਾਨਕ ਦੇਵ ਜੀ ਦੀ ਹੈ।
ਗੁਰੂ ਸਕਲ ਜਗ ਨੇ ਕਰ ਜਾਣੇ।
ਸਾਰੇ ਜਗਤ ਨੇ ਗੁਰੂ ਮੰਨਿਆ ਗੁਰੂ ਨਾਨਕ ਦੇਵ ਜੀ ਨੂੰ। ਖਾਲਸਾ ਜੀ, ਬਾਬਾ ਬੁੱਢਾ ਜੀ ਕਹਿ ਰਹੇ ਨੇ, ਦੇਖ ਲਓ, ਕੋਈ ਸਿੱਖਾਂ ਦੇ ਕੱਲਿਆਂ ਦੇ ਗੁਰੂ ਨਹੀਂ ਹਨ। ਹੇ ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਨਾਨਕ ਦੇਵ ਜੀ ਨੂੰ ਸਾਰੇ ਜਗਤ ਨੇ ਗੁਰੂ ਮੰਨਿਆ।
ਤੀਨ ਲੋਕ ਮੈਂ ਵਧਿਓ ਪ੍ਰਤਾਪੇ।
ਤਿੰਨਾਂ ਲੋਕਾਂ 'ਚ ਸਤ ਸੰਗਤ ਜੀ ਪ੍ਰਤਾਪ ਵਧਿਆ। ਬੜੇ ਬੜੇ ਮੁਸਲਮਾਨਾਂ ਦੇ ਪੀਰ, ਦਸਤਗੀਰ ਪੀਰ ਦੇ ਪੀਰ ਵਰਗੇ ਵੱਟੇ ਮਾਰਨ ਵਾਲੇ ਚੱਕ ਚੱਕ ਕੇ ਸਤ ਸੰਗਤ ਜੀ ਚਰਨੀਂ ਡਿੱਗਣਾ ਪਿਆ। ਦੇਖ ਪੀਰ ਭਇਆ ਹੈਰਾਨਾ, ਹੈਰਾਨ ਹੋ ਗਿਆ ਸਤ ਸੰਗਤ ਜੀ ਪੀਰ ਦਾ ਪੁੱਤਰ, ਸੱਤ ਲੱਖਾਂ ਪਤਾਲ ਆਕਾਸ਼ ਦਿਖਾ ਦਿੱਤੇ ਬਗਦਾਦ ਦੇ ਜਾ ਕੇ। ਮੁਲਤਾਨ ਪਹੁੰਚੇ, ਸਾਰਾ ਮੁਲਤਾਨ ਸਤ ਸੰਗਤ ਜੀ ਬੜੇ ਕਰਨੀ ਵਾਲੇ ਕਾਮਲ ਫਕੀਰਾਂ ਦਾ ਨਾਲ ਭਰਿਆ ਹੋਇਆ ਸੀ। ਜਿੱਥੇ ਇਹੇ ਜਿਹੇ ਫਕੀਰ ਹੋਏ ਸ਼ਮਸ ਤਬਰੇਜ਼ ਵਰਗੇ, ਜਿਨ੍ਹਾਂ ਨੇ ਸੂਰਜ ਨੂੰ ਸੱਦ ਲਿਆ ਸੀ, ਉਹ ਤੇਰਾ ਤੇ ਮੇਰਾ ਨਾਂ ਇੱਕ ਹੈ, ਮੈਨੂੰ ਕੋਈ ਨੇੜੇ ਨਹੀਂ ਲੱਗਣ ਦਿੰਦਾ, ਪੁੱਠੀ ਖੱਲ ਲਾਹ ਕੇ ਮੇਰੀ ਛੱਡ ਦਿੱਤਾ, ਮੱਖੀਆਂ ਭਿਣਕਦੀਆਂ, ਮੇਰੀ ਮੱਛੀ ਤਾਂ ਭੁੰਨ ਜਾ। ਇਹੇ ਜਿਹੇ ਪੀਰ ਸੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਗੁਰੂ ਨਾਨਕ ਦੇਵ ਜੀ ਮੁਲਤਾਨ ਨੂੰ ਆ ਰਹੇ ਨੇ, ਇਹਨਾਂ ਨੇ ਤਾਂ ਦਸੋਂ ਦਿਸ਼ਾ ਜਿੱਤ ਲਈਆਂ ਨੇ, ਕੋਈ ਨਹੀਂ ਛੱਡਿਆ, ਆਪਾਂ ਕਿਵੇਂ ਵਰਤੀਏ? ਜਦੇ ਸਤ ਸੰਗਤ ਜੀ ਸਾਧੂਆਂ ਦੇ ਇਸ਼ਾਰੇ ਹੁੰਦੇ ਨੇ, ਕਟੋਰੇ 'ਚ ਪਾ ਕੇ ਦੁੱਧ ਆਉਂਦਿਆਂ ਨੂੰ ਮੂਹਰੇ ਕਰ ਦਿੱਤਾ ਕਿ ਜਿਵੇਂ ਕਟੋਰਾ ਦੁੱਧ ਨਾਲ ਭਰਿਆ ਹੋਇਆ ਲਬਾ ਲਬ, ਐ ਮੁਲਤਾਨ ਪੀਰਾਂ ਨਾਲ ਭਰਿਆ ਹੋਇਆ, ਇੱਥੇ ਤੁਹਾਨੂੰ ਬੈਠਣ ਨੂੰ ਗੁੰਜਾਇਸ਼ ਨਹੀਂ, ਲੰਘ ਜਾਓ ਗਾਹਾਂ।
ਗੁਰੂ ਨਾਨਕ ਦੇਵ ਜੀ ਅੰਤਰਜਾਮੀ, ਆਪ ਜੀ ਨੇ ਸਤ ਸੰਗਤ ਜੀ ਕਲੀ ਦੇ ਬੂਟੇ ਦਾ ਫੁੱਲ ਤੋੜਿਆ, ਉੱਤੇ ਧਾਰ ਦਿੱਤਾ। ਸੋਹਣਾ ਸਤ ਸੰਗਤ ਜੀ, ਬੜੀ ਸੁਗੰਧੀ ਹੁੰਦੀ ਹੈ ਕਲੀ ਦੇ ਫੁੱਲ ਦੀ। ਉੱਤੇ ਤਾਰ ਦਿੱਤਾ ਚਿੱਟਾ ਫੁੱਲ। ਕਹਿੰਦੇ ਪੀਰੋ ਰਸਨਾ ਕਰਕੇ ਸਮਝਾਈਏ ਕਿ ਸਮਝ ਗਏ? ਕਹਿੰਦੇ ਸਮਝੇ ਨਹੀਂ ਜੀ। ਕਹਿੰਦੇ ਸਾਨੂੰ ਸਮਝਾਉਣ ਲੱਗੇ ਹੋ ਕਟੋਰਾ ਭਰ ਕੇ, ਜਦ ਅਸੀਂ ਸਮਝ ਗਏ ਤੁਸੀਂ ਨਹੀਂ ਸਮਝੇ। ਕਹਿੰਦੇ ਨਾ ਮਹਾਰਾਜ ਕਿਰਪਾ ਕਰੋ, ਤੁਸੀਂ ਤਾਂ ਸਭ ਦੇ ਦਿਲਾਂ ਦੀਆਂ ਜਾਣਨ ਵਾਲੇ ਹੋ। ਅਸੀਂ ਚਾਹੁੰਦੇ ਸੀ ਵੀ ਮੈਂ ਕਟੋਰਾ ਦੁੱਧ ਦਾ ਭਰਿਆ, ਅਸੀਂ ਸਾਰੇ ਇੱਥੇ ਬਹੁਤ ਹਾਂ, ਵੀ ਤੁਹਾਨੂੰ ਇੱਥੇ ਗੁੰਜਾਇਸ਼ ਨਹੀਂ, ਗਾਹਾਂ ਹੋਰ ਲੰਘ ਜਾਓ ਤੁਸੀਂ। ਮਹਾਰਾਜ ਕਹਿੰਦੇ ਲੰਘ ਤਾਂ ਜਾਵਾਂਗੇ, ਪਰ ਤੁਹਾਨੂੰ ਇੱਥੇ ਤੁਹਾਨੂੰ ਵਿਘਨ ਨਹੀਂ ਪਾਉਂਦੇ, ਤੁਸੀਂ ਡਰੋ ਨਾ, ਤੁਹਾਡੀ ਮਹਿਮਾ ਤੁਹਾਡੀ ਉਸੇ ਤਰ੍ਹਾਂ ਬਣੀ ਰਹੂ ਵਡਿਆਈ ਲੋਕਾਂ ਦੇ ਵਿੱਚ, ਤੁਹਾਡੇ ਵਿੱਚ ਸੁਗੰਧੀ ਭਰ ਜਾਵਾਂਗੇ। ਜਿਵੇਂ ਦੁੱਧ ਦੇ ਉੱਤੇ ਅਸੀਂ ਤਾਰ ਦਿੱਤਾ ਨਾ ਫੁੱਲ, ਤੁਹਾਡਾ ਦੁੱਧ ਤਾਂ ਇਹਨਾਂ ਡੁੱਲਿਆ? ਕਹਿੰਦੇ ਨਹੀਂ ਜੀ। ਇਸੇ ਕਰਕੇ ਜਿਵੇਂ ਦੁੱਧ ਨਹੀਂ ਡੁੱਲਿਆ, ਤੁਹਾਡਾ ਵੀ ਨਿਰਾਦਰ ਨਹੀਂ ਹੋਣ ਦਿੰਦੇ ਅਸੀਂ। ਸਾਧੂਆਂ ਫਕੀਰਾਂ ਦਾ ਅਸੀਂ ਨਿਰਾਦਰ ਨਹੀਂ ਹੋਣ ਵਾਸਤੇ ਅਵਤਾਰ ਧਾਰਿਆ ਕਰਨ ਵਾਸਤੇ, ਪਰ ਤੁਹਾਡੇ ਵਿੱਚ ਭਗਤੀ ਦੀ ਸੁਗੰਧੀ ਨਹੀਂ ਹੈ, ਉਹ ਭਰਨ ਵਾਸਤੇ ਆਏ ਹਾਂ। ਜਿਵੇਂ ਦੁੱਧ ਵਿੱਚ ਉੱਤੇ ਫੁੱਲ ਤਾਰ ਦਿੱਤਾ, ਫੁੱਲ ਨਿਰਲੇਪ ਹੈ, ਦੁੱਧ ਵੀ ਨਹੀਂ ਡੁੱਲਿਆ, ਫੁੱਲ ਵੀ ਸਮਾ ਗਿਆ ਵਿੱਚ। ਤੁਹਾਡੇ ਵਿੱਚ ਵੀ ਸਮਾਵਾਂਗੇ, ਤੁਹਾਡੇ ਵਿੱਚ ਭਗਤੀ ਦੀ ਸੁਗੰਧੀ ਵੀ ਭਰਾਂਗੇ, ਪਰ ਤੁਹਾਡਾ ਕੁਝ ਨਹੀਂ ਵਿਗਾੜਾਂਗੇ। ਇਹ ਜੇ ਸਤ ਸੰਗਤ ਜੀ ਮੁਲਤਾਨ ਦੇ ਪੀਰ ਵੀ ਮਹਾਰਾਜ ਦੇ ਚਰਨੀ ਪੈ ਗਏ।
ਸੁਰ ਨਰ ਅਸੁਰ ਸਿੱਖ ਨਿਜ ਥਾਪੇ।
ਆਪਣੇ ਸਤ ਸੰਗਤ ਜੀ ਸਿੱਖ ਕਿਹਨੂੰ ਬਣਾਇਆ? ਦੇਵਤੇ ਤਾਂ ਸਤ ਸੰਗਤ ਜੀ ਦੇਖ ਲਓ ਬਾਲਕ ਅਵਸਥਾ ਚ ਆਏ ਨੇ ਮਹਾਰਾਜ ਦੇ ਸ਼ਰਨ ਵਿੱਚ। ਆਦਮੀ ਮਾਨਸ ਦੇਹੀ ਲੈ ਕਰਕੇ ਬੇਅੰਤ ਸਤ ਸੰਗਤ ਜੀ ਸਿੱਖੀ ਧਾਰਨ ਕੀਤੀ। ਦੈਂਤਾਂ ਨੇ ਵੀ ਦੇਵ ਲੂਤ ਵਰਗੇ, ਕੌਡੇ ਰਾਖਸ਼ ਵਰਗੇ ਜਿਹੜੇ ਸਤ ਸੰਗਤ ਜੀ ਦੈਂਤ ਸੀ, ਉਹਨਾਂ ਨੂੰ ਵੀ ਤਾਰ ਦਿੱਤਾ।
ਅਧਿਕ ਦਰਬ ਸਤਨਾਮ ਬਟੋਰਾ।
ਕੀ ਕੀਤਾ ਨਾਲ ਕਮਾਈ ਕਰਨੀ ਵੀ ਦੱਸ ਰਹੇ ਨੇ, ਸੁਭਾਅ ਵੀ ਦੱਸ ਰਹੇ ਨੇ। ਕਹਿੰਦੇ ਇਕੱਠਾ ਕੀ ਕੀਤਾ? ਸਾਰੀ ਜ਼ਿੰਦਗੀ ਆਦਮੀ ਸਤ ਸੰਗਤ ਜੀ ਬਿਰਧ ਅਵਸਥਾ ਸੋਚਦਾ ਮੈਂ ਕਿੰਨੀ ਕੁ ਕਮਾਈ ਕੀਤੀ ਪਿੱਛੇ ਸਾਰੀ ਜ਼ਿੰਦਗੀ। ਪੁੱਤ ਧੀ ਵੀ ਸੋਚਣ ਲੱਗ ਜਾਂਦੇ ਸਾਡੇ ਮਾਂ-ਬਾਪ ਨੇ ਸਾਰੀ ਜ਼ਿੰਦਗੀ ਕਿੰਨੀ ਕਮਾਈ ਕੀਤੀ ਹੈ, ਨਾ ਕੀਤੀ ਹੋਵੇ ਤਾਂ ਬੁੱਢੇ ਹੋਏ ਨੂੰ ਤੰਗ ਕਰਦੇ ਆ, ਕਹਿੰਦੇ ਤੂੰ ਸਾਨੂੰ ਕੀ ਖੱਟ ਕਮਾਇਆ, ਅਸੀਂ ਤਾਂ ਔਖੇ ਤੰਗ ਰਹੇ ਹਾਂ। ਗੁਰੂ ਸਾਹਿਬ ਨੇ ਕੀ ਸਤ ਸੰਗਤ ਜੀ ਸ੍ਰੀ ਚੰਦ ਲక్ష్ਮੀ ਦਾਸ ਨੂੰ ਪਾਲਿਆ, ਕੀ ਘਰ ਵਾਸਤੇ ਕਮਾਈ ਕੀਤੀ? ਰੇਤ ਅੱਕ ਆਹਾਰ ਕਰ ਰੋੜਾਂ ਦੀ ਗੁਰ ਕਰੀ ਵਿਛਾਈ, ਬੜੀ ਭਾਰੀ ਘਾਲਣਾ ਕੀਤੀ। ਕਲਪ ਕਲਪ ਅਕਸ਼ਰ ਸਹੀ, ਸ੍ਰੀ ਗੁਰੂ ਨਾਨਕ ਜਾਪਿਓ ਸਹੀ। ਇਸ ਸਰੀਰ ਦੇ ਅੰਦਰ ਜਿਹੜਾ ਤਪ ਕੀਤਾ ਉਹ ਤਾਂ ਵੱਖਰਾ ਹੈ। ਪਹਿਲਾਂ ਵੀ ਸਤ ਸੰਗਤ ਜੀ 9-9 ਯੁੱਗ ਕੱਲੇ ਕੱਲੇ ਅੱਖਰ ਦਾ ਜਾਪ ਜਪਿਆ, ਵਾਹ ਵਾਹ ਹਾ ਹਾ ਗੱਗਾ ਰਾਰਾ।
36 ਜੁਗ ਵਰਤੈ ਗੁਬਾਰੇ, ਤਾੜੀ ਲਾਈ ਅਪਰੰਪਾਰੈ, ਧੁੰਦੂਕਾਰ ਨਿਰਾਲਮ ਬੈਠਾ, ਨਾ ਤਾ ਧੰਦ ਪਸਾਰਾ ਹੈ। ਉਦੋਂ ਸ੍ਰਿਸ਼ਟੀ ਦਾ ਪਸਾਰਾ ਨਹੀਂ ਸੀ। ਜੇ ਕਹੀਏ ਬੈਠੇ ਕਿੱਥੇ ਉਹ? ਤਪ ਕਰਨ ਵਾਸਤੇ, ਸਿਮਰਨ ਕਰਨ ਵਾਸਤੇ ਬੈਠਣ ਦੀ ਲੋੜ ਸਾਧ ਸੰਗਤ ਜੀ ਹੱਡ ਚੰਮ ਦੇ ਸਰੀਰ ਨੂੰ ਹੈ, ਤੁਹਾਡੇ ਮਨ ਨੂੰ ਨਹੀਂ। ਮਨ ਹਵਾ ਵਿੱਚ ਵੀ ਟਿਕ ਸਕਦਾ ਹੈ। ਧਰਤੀ ਦੇ ਉੱਤੇ ਬੈਠਣ ਦੀ ਠੋਸ ਦੇ ਉੱਤੇ ਆ ਸਰੀਰ ਵਾਸਤੇ ਲੋੜ ਹੈ, ਦੂਸਰੇ ਸੂਖਮ ਸਰੀਰ ਨੂੰ ਤਾਂ ਲੋੜ ਨਹੀਂ ਹੈ। ਇਸ ਕਰਕੇ ਖਾਲਸਾ ਜੀ ਉਦੋਂ ਚੰਦ ਤਾਰਾ ਆਦਿਕ ਜੋ ਪਸਾਰਾ ਹੈ ਨਹੀਂ ਸੀ। ਆਪ ਜੀ ਨੇ ਸਤ ਸੰਗਤ ਜੀ ਜਦੋਂ ਹਨੇਰ ਗੁਬਾਰ ਵਰਤਿਆ 36 ਯੁੱਗ, ਬ੍ਰਹਮਾ ਨੂੰ ਹੰਕਾਰ ਹੋਇਆ, 18 ਯੁੱਗ ਨਾਲੀ ਦੇ ਵਿੱਚ ਘੁੱਕਦਾ ਗਿਆ, 18 ਜੋਰੀ ਉਤਾਹਾਂ ਨੂੰ ਆਇਆ। ਗੁਰਬਾਣੀ ਚ ਆਉਂਦਾ ਬ੍ਰਹਮ ਕਮਲ ਪਿਆਲ ਨਾ ਪਾਇਆ, ਬ੍ਰਹਮਾ ਹੰਕਾਰੀ ਹੋਇਆ, ਕਮਲ ਦੀ ਨਾਲੀ ਦਾ ਪਤਾਲ ਨਹੀਂ ਸੀ ਪਾ ਸਕਿਆ। ਐਸੀ ਅਚਰਜ ਖੇਡ ਵਾਹਿਗੁਰੂ ਦੀ ਹੈ। ਉਸ ਵੇਲੇ ਗੁਰੂ ਨਾਨਕ ਦੇਵ ਜੀ ਨੇ ਖਾਲਸਾ ਜੀ 36 ਯੁੱਗ ਤਾਂ ਉਹ ਤਪ ਕੀਤਾ ਜਿਹੜਾ ਉਹ ਵੱਖਰਾ। ਇਸ ਮਾਨਸ ਦੇ ਹੀ ਗੁਰੂ ਨਾਨਕ ਰੂਪ ਹੋ ਕਰਕੇ ਖਾਲਸਾ ਜੀ ਕੋਈ ਵੀ ਘੜੀ ਵਿਅਰਥ ਨਹੀਂ ਜਾਣ ਦਿੱਤੀ, ਮਾਇਆ ਨੇੜੇ ਨਹੀਂ ਲੱਗਣ ਦਿੱਤੀ, 12 ਕੋਹ ਪਰੇ ਰੱਖੀ। ਚਰਨੀ ਸਤ ਸੰਗਤ ਜੀ ਪੈਦਲ ਤੁਰੇ। ਹਰਦਿਆਲ ਪ੍ਰੋਹਤ ਵਰਗਿਆਂ ਨੇ ਕਹਿ ਦਿੱਤਾ ਸੀ, ਹੇ ਬਾਬੇ ਕਾਲੂ ਤੂੰ ਮੈਨੂੰ ਸੱਦ ਤਾਂ ਲਿਆ ਵੀ ਨਾਂ ਰੱਖ ਦੇ ਪੁੱਤ ਦਾ, ਤੇਰੇ ਪੁੱਤ ਦਾ ਨਾਂ ਰੱਖਣਾ ਕੋਈ ਸੁਖਾਲਾ ਨਹੀਂ, ਬਹੁਤ ਔਖਾ ਹੈ। ਕਹਿੰਦੇ ਤੂੰ ਲੋਕਾਂ ਦੇ ਬੱਚਿਆਂ ਦੇ ਰਹਾ, ਕਹਿੰਦੇ ਬੱਚਿਆਂ ਲੋਕਾਂ ਦੇ ਤਾਂ ਰੱਖ ਦਿੱਤੇ, ਪਰ ਮੈਂ ਦਰਸ਼ਨ ਕਰ ਲਏ ਨੇ। ਦਾਈ ਨੇ ਦੌਲਤਾਂ ਨੇ ਲਿਆ ਕੇ ਦਰਸ਼ਨ ਜਦੋਂ ਕਰਾਏ, ਹੱਥ ਜੋੜ ਕੇ ਖੜ ਗਿਆ ਸਤ ਸੰਗਤ ਜੀ ਹਰਦਿਆਲ ਪੁਰੋਹਤ। ਕਹਿੰਦਾ ਹੇ ਮਹਾਰਾਜ ਜੀ, ਜਿੰਨੇ ਤੁਹਾਡੇ ਸਰੀਰ ਦੇ ਲੱਛਣ ਨੇ ਸਤ ਚੇਤਨ ਆਨੰਦ ਬ੍ਰਹਮ ਵਾਲੇ ਨੇ, ਪਰਮੇਸ਼ਰ ਰੂਪ ਹੋ। ਮੇਰੀ ਬਿਰਧ ਅਵਸਥਾ, ਪਤਾ ਨਹੀਂ ਕਦੋਂ ਸਵਾਸ ਪੂਰੇ ਹੋ ਜਾਣ, ਪਰ ਮੇਰੀ ਅਰਦਾਸ ਇੱਕ ਸੁਣ ਲਿਓ, ਜਿੰਨਾ ਚਿਰ ਵੱਡੇ ਹੋ ਕੇ ਬੋਲਣ ਨਹੀਂ ਨਾ ਲੱਗਦੇ, ਓਨਾ ਚਿਰ ਮੇਰੇ ਪ੍ਰਾਣ ਚੱਲਦੇ ਰਹਿਣ, ਮੈਂ ਕਿਤੇ ਪਹਿਲਾਂ ਨਾ ਸਰੀਰ ਛੱਡ ਜਾਵਾਂ। ਮੈਂ ਤੁਹਾਡੇ ਸੋਹਣੇ ਬਚਨ ਸੁਣ ਕੇ ਆ ਸੰਸਾਰ ਤੋਂ ਜਾਵਾਂ। ਸਤ ਸੰਗਤ ਜੀ ਗਿਆਨ ਦਾ ਜਨੇਊ ਹਰਦਿਆਲ ਪੁਰੋਹਤ ਨੂੰ ਹੀ ਦਿੱਤਾ ਸੀ। ਜਦੋਂ ਜਨੇਊ ਪਾਉਣ ਆਇਆ, ਕਈ ਦਿਨ ਬਾਅਦ ਸਤ ਸੰਗਤ ਜੀ ਆ ਕੇ ਹਰਦਿਆਲ ਪੁਰੋਹਤ ਨੇ ਬਾਬੇ ਕਾਲੂ ਨੂੰ ਕਹਿੰਦਾ, ਬਾਬਾ ਕਾਲੂ ਤੇਰੇ ਪੁੱਤਰ ਨੂੰ ਤਾਂ ਦਰਿਆ, ਸਮੁੰਦਰ, ਪਹਾੜ, ਆਕਾਸ਼ ਦਸੋ ਦਿਸ਼ਾ ਰਾਹ ਦੇਣਗੀਆਂ, ਜਿੱਧਰ ਨੂੰ ਮਰਜ਼ੀ ਲੰਘ ਜਾਣ। ਬੜਾ ਭਾਰੀ ਪ੍ਰਤਾਪ ਹੈ, ਪਰਮੇਸ਼ਰ ਰੂਪ ਹਨ, ਬੜੀ ਉਪਮਾ ਕੀਤੀ। ਲੇਕਿਨ ਇਹ ਨਹੀਂ ਬਾਬੇ ਨੂੰ ਦੱਸਿਆ ਕਿ ਇਹਨਾਂ ਨੇ ਮਾਇਆ ਨਹੀਂ ਕੋਲੇ ਰੱਖਣੀ, ਵੀ ਬਾਬਾ ਕਿਤੇ ਉਦਾਸ ਨਾ ਹੋ ਜਾਵੇ, ਤਾਂ ਪਟਵਾਰੀ ਹੈ, ਸੂਮ ਬਹੁਤ ਹੈ।
ਜਦੋਂ ਸਤ ਸੰਗਤ ਜੀ ਕਹਿਣ ਲੱਗੇ ਨਾਮ ਰੱਖੋ, ਨਾਨਕ ਕਹਿੰਦੇ ਨਾਨਕ ਨਾਮ ਰੱਖ। ਬਾਬੇ ਨੇ ਤਿਉੜੀ ਪਾ ਲਈ। ਬਾਬਾ ਕਾਲੂ ਨੇ ਕਹਿੰਦਾ ਪ੍ਰੋਹਤ ਕੋਈ ਚੰਗਾ ਜਿਹਾ ਨਾਂ ਰੱਖ, ਸਾਡੇ ਬੇਦੀਆਂ ਦੇ ਅੰਦਰ ਇਹੋ ਜਿਹਾ ਤਾਂ ਕਦੇ ਨਾਂ ਹੀ ਨਹੀਂ ਕਿਸੇ ਦਾ, ਕੋਈ ਸੋਹਣਾ ਜਿਹਾ ਨਾਂ ਰੱਖ। ਕਹਿੰਦਾ ਮੇਰੇ ਨਾਂ ਰੱਖਣਾ ਅਖਤਿਆਰ ਨਹੀਂ, ਨਾਂ ਤਾਂ ਇਹਨਾਂ ਦੇ ਪਹਿਲਾਂ ਹੀ ਰੱਖਿਆ ਹੋਇਆ ਹੈ। ਜਾ ਕੇ ਭਵਿੱਖਤ ਪੁਰਾਣ ਪੜ੍ਹ ਕੇ ਦੇਖ ਲੈ। ਵਿਆਸ ਨੇ ਭਵਿੱਖਤ ਪੁਰਾਣ ਦੇ ਅੰਦਰ ਕਥਨ ਕੀਤਾ ਕਿ ਬੇਦੀ ਬੰਸ ਦੇ ਅੰਦਰ ਪੰਜਾਬ ਪੱਛਮ ਦਿਸ਼ਾ ਵੱਲ ਨਾਨਕ ਨਾਮ ਕਰਕੇ ਪਰਮੇਸ਼ਰ ਅਵਤਾਰ ਧਾਰੇਗਾ। ਉਹ ਮੈਂ ਕੌਣ ਆ ਮੇਟਣ ਵਾਲਾ, ਇਹੀ ਨਾਂ ਇਹਨਾਂ ਦਾ ਸਹੀ ਹੈ। ਅਨਕੰ ਨਾ ਬਿਦਤੇ ਜਸ ਮਨ ਸਾਸਾ ਨਾਨਕਾ, ਅਨਕ ਰਹਿਤ ਪਰਮਾਤਮ ਜੋਈ, ਨਾਨਕ ਨਾਮ ਕਹਾਵੈ ਸੋਈ। ਨਹੀਂ ਹੈ ਇਹਨਾਂ ਦੇ ਅੰਦਰ ਦੁੱਖ, ਸਦਾ ਸੁਖ ਸਰੂਪ ਹਨ। ਕਹਿੰਦਾ ਹਾਂ, ਮੈਨੂੰ ਧਾਈ ਨੇ ਵੀ ਦੱਸਿਆ ਸੀ, ਜਦੋਂ ਅਵਤਾਰ ਧਾਰਿਆ ਹੱਸਦੇ ਸੀ। ਕਹਿੰਦੀ ਮੈਂ ਹੈਰਾਨ ਸੀ, ਜਿੰਨੇ ਬੱਚਿਆਂ ਨੇ ਜਨਮ ਲਿਆ ਮੇਰੇ ਹੱਥ ਤੋਂ ਸਾਰੀ ਜ਼ਿੰਦਗੀ ਪਹਿਲਾਂ ਬੱਚਾ ਰੋਂਦਾ ਹੈ, ਇਹ ਨਹੀਂ ਰੋਣ ਦੇ ਨੇੜੇ ਆਏ, ਮੁਸਕਰਾਉਂਦੇ ਸੀ। ਕਹਿੰਦਾ ਇਹ ਤਾਂ ਮੈਨੂੰ ਵੀ ਕਹਿੰਦਾ ਭਰੋਸਾ ਬਾਬਾ ਕਾਲੂ ਕਹਿੰਦਾ। ਕਹਿੰਦਾ ਫਿਰ ਨਾਂ ਇਹੀ ਹੈ। ਨਾਂ ਰੱਖਿਆ। ਜਦੋਂ ਸਤ ਸੰਗਤ ਜੀ ਵੱਡੇ ਹੋਏ ਕੀ ਕਰਿਆ ਕਰਨ, ਘਰੋਂ ਕਦੇ ਭਾਂਡਾ ਚੱਕ ਲਿਆ, ਕਦੇ ਕੋਈ ਹੋਰ ਵਸਤੂ ਚੱਕ ਲਈ, ਬਾਹਰ ਗਰੀਬਾਂ ਦੇ ਦਰਾਂ ਮੂਹਰੇ ਸੁੱਟ ਆਇਆ ਕਰਨ, ਗਰੀਬਾਂ ਨੂੰ ਦੇ ਆਇਆ ਕਰਨ। ਮਾਤਾ ਤ੍ਰਿਪਤਾ ਖਿਝਿਆ ਕਰੇ ਵੀ ਆਹ ਭਾਂਡਾ ਲੈ ਗਿਆ ਸੀ, ਕਿੱਥੇ ਬਾਹਰ ਸਿੱਟ ਕੇ ਆਇਆ। ਬਾਬਾ ਕਾਲੂ ਜੀ ਨੂੰ ਪਤਾ ਲੱਗਿਆ, ਖਿੱਝ ਗਿਆ, ਕਹਿੰਦਾ ਹੁਣੇ ਹੀ ਇਹ ਤਾਂ ਘਰ ਲਟਾਉਣ ਲੱਗ ਗਿਆ, ਵੱਡਾ ਹੋ ਕੇ ਕੀ ਲਾਇਕ ਹੋਊ, ਐਵੇਂ ਜੋਤਸ਼ੀ ਸਿਫਤਾਂ ਕਰਦਾ ਸੀ, ਕਹਿੰਦਾ ਮਾਇਆ ਲੈਣ ਦਾ ਮਾਰਾ ਲਾਲਚੀ। ਜਦੋਂ ਸਤ ਸੰਗਤ ਹਰਦਿਆਲ ਪੁਰੋਹਿਤ ਨੂੰ ਦੱਸਿਆ, ਹਰਦਿਆਲ ਕਹਿੰਦਾ ਬਾਬਾ ਕਾਲੂ ਤੈਨੂੰ ਸ਼ਰਧਾ ਨਹੀਂ ਆਉਣੀ, ਆਊ ਸ਼ਰਧਾ ਜਦੋਂ ਤੇਰਾ ਅੰਤ ਦਾ ਸਮਾਂ ਆ ਜਾਵੇਗਾ। ਤੈਨੂੰ ਮੈਂ ਆਹ ਗੱਲ ਨਹੀਂ ਸੀ ਦੱਸੀ ਬਈ ਇਹਨਾਂ ਦੀਆਂ ਤਲੀਆਂ ਦੇ ਵਿੱਚ ਡੂੰਘ ਨਹੀਂ ਹੈ। ਜਿਹਦੀਆਂ ਤਲੀਆਂ ਦੇ ਵਿੱਚ ਡੂੰਘਾ ਪੁਣਾ ਨਾ ਹੋਵੇ ਵਿਚਾਲਿਓਂ, ਉਹ ਸਤ ਸੰਗਤ ਜੀ ਦਾਨੀ ਹੋਊ, ਉਹ ਕੋਲੇ ਚੀਜ਼ ਰੱਖਣਾ ਨਹੀਂ ਚਾਹੁੰਦਾ ਹੁੰਦਾ, ਵੀ ਦੇ ਦਿੰਦਾ ਹਰ ਇੱਕ ਨੂੰ। ਸੋ ਉਹ ਨਹੀਂ ਮੈਂ ਤੈਨੂੰ ਦੱਸਿਆ ਸੀ, ਮੈਂ ਵੀ ਉਦੋਂ ਹੀ ਨਾ ਤੂੰ ਉਦਾਸ ਹੋ ਜਾਵੇਂ, ਹੋਰ ਤੈਨੂੰ ਸਾਰੇ ਬਚਨ ਦੱਸਦੇ ਸੀ। ਸੋ ਐਸੇ ਸਤ ਸੰਗਤ ਜੀ ਸਤਿਗੁਰੂ ਜੀ ਸਮਰੱਥ ਹਨ।
ਜਿਸੇ ਐਨ ਮਮ ਲਗੇ ਨ ਚੋਰਾ।
ਪਹਿਲੀ ਪੰਕਤੀ ਇਦੋਂ ਪੜੋ।
ਅਧਿਕ ਦਰਬ ਸਤਨਾਮ ਬਟੋਰਾ।
ਸਾਰੀ ਜ਼ਿੰਦਗੀ ਕੀ ਕੀਤਾ ਖਾਲਸਾ ਜੀ? ਸੱਚਾ ਨਾਮ ਵਾਹਿਗੁਰੂ, ਇਹ ਧਨ ਇਕੱਤਰ ਕੀਤਾ, ਬਹੁਤ ਹੀ ਕਮਾਈ ਕੀਤੀ ਆਪ ਜੀ ਨੇ, ਸਿਮਰਨ ਭਜਨ ਕਰਦੇ ਰਹੇ।
ਜਿਸੈ ਐਨ ਮਮ ਲਗੇ ਨ ਚੋਰਾ।
ਆ ਜਿਹੜਾ ਦੂਜਾ ਧਨ ਇਕੱਠਾ ਕਰੀਦਾ ਸਤ ਸੰਗਤ ਜੀ, ਹਰ ਵੇਲੇ ਜਿਉਂ-ਜਿਉਂ ਇਹਨੂੰ ਕਮਾਉਂਦਾ ਤਿਉਂ-ਤਿਉਂ ਆਦਮੀ ਇਹਨੂੰ ਫਿਰ ਫਿਕਰ ਲੱਗ ਜਾਂਦਾ ਵੀ ਬਚਾਵਾਂ ਇਹਨੂੰ ਕਿਵੇਂ, ਕੀਤੋਂ ਲੁਕੋ ਕੇ ਰੱਖਾਂ, ਚੋਰ ਨਾ ਲੈ ਜਾਣ, ਗੌਰਮੈਂਟ ਟੈਕਸ ਨਾ ਲਾ ਦੇਵੇ, ਕਿਤੇ ਅੱਗ ਨਾ ਲੱਗ ਜੇ, ਕੋਈ ਨੁਕਸਾਨ ਨਾ ਹੋ ਜਾਵੇ, ਕਿਤੇ ਰੋਗ ਸੋਗਾਂ ਤੇ ਨਾ ਲੱਗ ਜਾਵੇ। ਕਮਾਉਣਾ ਵੀ ਔਖਾ ਜਿਨ੍ਹਾਂ ਨੇ ਸਤ ਸੰਗਤ ਜੀ ਬੇਈਮਾਨੀ ਨਹੀਂ ਨਾ ਕੀਤੀ ਸਾਰੀ ਜ਼ਿੰਦਗੀ, ਧਰਮ ਦੀ ਕਿਰਤ ਕੀਤੀ ਆ, ਉਹਨਾਂ ਨੂੰ ਪੁੱਛੋ ਵੀ ਧਨ ਕਮਾਉਣਾ ਕਿੰਨਾ ਕੁ ਔਖਾ। ਬੇਈਮਾਨੀ ਦਾ ਧਨ ਤਾਂ ਲੱਖਾਂ ਬਥੇਰਾ ਦੁਨੀਆ ਕੋਲੇ ਆ ਜਾਂਦਾ। ਧਰਮੀ ਪੁਰਸ਼ ਨੂੰ ਪੁੱਛੋ ਸਤ ਸੰਗਤ ਜੀ ਕਿਵੇਂ ਖੂਨ ਦਾ ਪਸੀਨਾ ਬਣਾ ਬਣਾ ਕੇ ਧਨ ਕਮਾਉਣਾ ਕਿੰਨਾ ਔਖਾ ਹੈ। ਸੋ ਉਹ ਧਨ ਫਿਰ ਸਤ ਸੰਗਤ ਜੀ ਲੁਕੋ ਕੇ ਰੱਖਣਾ ਪੈਂਦਾ, ਕੋਈ ਮੰਗ ਨਾ ਲਵੇ। ਜੇ ਕਿਤੇ ਚਲਿਆ ਜਾਵੇ ਫਿਰ ਹੌਕੇ ਨਾਲ ਪ੍ਰਾਣ ਛੁੱਟ ਜਾਂਦੇ। ਇਹ ਧਨ ਤਿੰਨੇ ਕਾਲ ਹੀ ਦੁੱਖ ਰੂਪ ਨਾਲ ਨਹੀਂ ਜਾਣਾ। ਨਾਮ ਧਨ ਸਤ ਸੰਗਤ ਜੀ ਇੱਥੇ ਵੀ ਤੁਹਾਨੂੰ ਸੁੱਖ ਦੇਵੇਗਾ, ਪਰਲੋਕ ਵਿੱਚ ਵੀ ਨਾਲ ਜਾਵੇਗਾ। ਇਉਂ ਨਹੀਂ ਹੋਵੇਗਾ ਕਿ ਘਰ ਦੇ ਰੱਖ ਲੈਣਗੇ ਆਪਾਂ। ਸੋ ਐਸਾ ਨਾਮ ਧਨ ਸਤ ਸੰਗਤ ਜੀ ਮਹਾਰਾਜ ਨੇ ਇਕੱਠਾ ਕੀਤਾ। ਬਾਬਾ ਬੁੱਢਾ ਜੀ ਕਹਿੰਦੇ ਬੜੀ ਕਮਾਈ ਕੀਤੀ।
ਪ੍ਰੇਮ ਭਗਤ ਕੇ ਭਰੇ ਭੰਡਾਰੇ।
ਪ੍ਰੇਮਾ ਭਗਤੀ ਦੇ ਤਾਂ ਭੰਡਾਰੇ ਭਰ ਲਏ। ਘਰ ਵਿੱਚ ਜਿਵੇਂ ਪਕਵਾਨ ਪਵਾ ਕੇ ਸਤ ਸੰਗਤ ਜੀ ਭਰੀ ਦੇ ਨਾ ਭੰਡਾਰੇ, ਐ ਪ੍ਰੇਮਾ ਭਗਤੀ ਦੇ ਭੰਡਾਰੇ ਭਰ ਲਏ।
ਭਰ ਸਤਨਾਮ ਖਜ਼ਾਨੇ ਸਾਰੇ।
ਸੱਚੇ ਨਾਮ ਵਾਹਿਗੁਰੂ ਦੇ ਨਾਮ ਦੇ ਖਜ਼ਾਨੇ ਭਰੇ।
ਸ੍ਰੀ ਅੰਗਦ ਕੋ ਸੌਂਪਨ ਕਰੇ।
ਕਿਹਨੂੰ ਦਿੱਤੇ ਸਤ ਸੰਗਤ ਜੀ? ਜਿਵੇਂ ਸਾਰੀ ਉਮਰ ਦੀ ਕਮਾਈ ਆਦਮੀ ਆਪਣੇ ਪੁੱਤ ਧੀਆਂ ਨੂੰ ਦੇ ਜਾਂਦਾ, ਗੁਰੂ ਅੰਗਦ ਦੇਵ ਜੀ ਝੋਲੀ ਵਿੱਚ ਪਾ ਦਿੱਤੇ ਖਜ਼ਾਨੇ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨ ਆਵੇ ਵੱਧਦੋ ਜਾਈ। ਉਹ ਖਜ਼ਾਨੇ ਖਾਲਸਾ ਜੀ ਹੁਣ ਵੀ ਹਨ, ਮੁੱਕਣ ਵਾਲੇ ਨਹੀਂ।